ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਪਬਲਿਕ ਮੀਡੀਆ ਤੇ। ਸਾਡੇ ਨਾਲ ਸਿਮਰਜੀਤ ਸਿੰਘ ਮਾਨ ਜੀ ਆ, ਜਿਹੜਾ ਕਿ ਇੱਕ ਪਹਿਲਾਂ ਵੀ ਪਾਸਟਰ ਦਾ ਮੁੱਦਾ ਬੜਾ ਵੱਡਾ ਉੱਠਿਆ, ਜਿਹਨੂੰ ਕਿ ਉਮਰ ਕੈਦ ਹੋ ਗਈ, ਪਰ ਇੱਕ ਹੋਰ ਪਾਸਟਰ ਦਾ ਜਿਹੜਾ ਨਾਮ ਹੈ, ਬਲਾਤਕਾਰ ਦੇ ਦੋਸ਼ ਦੇ ਵਿੱਚ ਇੱਕ ਬੱਚੀ ਨਾਲ ਬਲਾਤਕਾਰ ਜਿਹੜਾ ਹੋਇਆ, ਉਹਦੀ ਘਟਨਾ ਹੋਈ ਹੈ। ਬਾਈ ਜੀ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਜੀ, 2023 ਦੀ ਘਟਨਾ ਹੈ, 7ਵੇਂ 6ਵੇਂ ਮਹੀਨੇ ਦੀ ਗੱਲ ਆ। ਕੁੜੀ ਦੀਨਾ ਨਗਰ ਪੜ੍ਹਦੀ ਸੀਗੀ, BCA last year ਦਾ ਐਗਜ਼ਾਮ ਚੱਲਦਾ ਸੀਗਾ। ਉਹਨੂੰ ਉੱਥੋਂ ਜਸ਼ਨ ਗਿੱਲ ਸੰਪਰਕ ਚ ਆਂਦਾ।
ਕੌਣ ਹੈ ਜੀ ਜਸ਼ਨ ਗਿੱਲ?
ਜਸ਼ਨ ਗਿੱਲ ਇੱਕ ਪਾਸਟਰ ਹੈ, ਕ੍ਰਿਸਚਨ ਧਰਮ ਦਾ ਪਾਸਟਰ ਆ ਉਹ।
ਕਿੱਥੇ ਆਪਰੇਟ ਕਰ ਰਿਹਾ ਆਪਣਾ?
ਗੁਰਦਾਸਪੁਰ, ਜੰਮੂ, ਦੋ ਉਹਦੀਆਂ ਚਰਚਾਂ ਨੇ, ਮਿਨਿਸਟਰੀ ਕਹਿ ਸਕਦੇ, ਜਿਹੜੀ ਮਿਨਿਸਟਰੀ ਕਹਿੰਦੇ ਆ ਕ੍ਰਿਸਚਨ ਧਰਮ ਮਿਨਿਸਟਰੀ ਗੱਲ ਹੈ, ਤੇ ਉਹ ਇੱਕ ਜੰਮੂ ਦੀ ਧਰਤੀ ਤੇ ਇੱਕ ਗੁਰਦਾਸਪੁਰ, ਦੋ ਤਿੰਨ ਚਰਚਾਂ ਨੇ।
ਠੀਕ ਹੈ।
ਤੇ ਜਿਹੜਾ ਜਸ਼ਨ ਗਿੱਲ ਹੈ, ਕੁੜੀ ਜਦੋਂ ਸੰਪਰਕ ਚ ਆਉਂਦੀ ਹੈ, ਉਹਦੇ ਨਾਲ ਇਹ ਬੰਦੇ ਨੇ ਜ਼ਬਰ ਜਨਾਹ ਕੀਤਾ, ਮਤਲਬ ਜ਼ਬਰਦਸਤੀ ਕੀਤੀ ਉਹਦੇ ਨਾਲ, ਕਹਿ ਸਕਦੇ ਹਾਂ ਕਿ ਉਹਨੂੰ ਟੌਰਚਰ ਕਰਨਾ ਸ਼ੁਰੂ ਕਰਤਾ, ਤੂੰ ਮੇਰੇ ਨਾਲ ਫਿਜ਼ੀਕਲ ਹੋ, ਮੇਰੇ ਨਾਲ ਰੂਮ 'ਚ ਚੱਲ, ਇਦਾਂ ਦੀਆਂ ਗੱਲਾਂ ਸਾਰੀਆਂ ਕਹਿਣ ਤੋਂ ਬਾਅਦ ਉਹ ਬੰਦੇ ਨੇ ਕੁੜੀ ਨਾਲ ਜ਼ਬਰਦਸਤੀ ਕਰਕੇ ਉਹਨੂੰ ਬਲਾਤਕਾਰ ਕੀਤਾ। ਬਲਾਤਕਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਇਹ ਪਤਾ ਕਿਵੇਂ ਲੱਗਿਆ ਕਿ ਉਹ ਕੁੜੀ ਨਾਲ ਬਲਾਤਕਾਰ ਹੋਇਆ?
ਦੇਖੋ ਜੀ, ਜਦੋਂ ਘਰ ਗੱਲ ਆਪਣੀ ਛੋਟੀ ਸਿਸਟਰ ਨਾਲ ਸ਼ੇਅਰ ਕੀਤੀ ਉਹਨੇ, ਕੁੜੀ ਨੇ ਆਪਣੀ ਮਾਂ ਨਾਲ ਗੱਲ ਸ਼ੇਅਰ ਕੀਤੀ, ਮਾਂ ਨਾਲ ਸ਼ੇਅਰ ਕਰ ਫਾਦਰ ਸਾਹਿਬ ਨਾਲ ਗੱਲ ਕੀਤੀ ਕਿ ਮੇਰੇ ਨਾਲ ਇਹ ਗੱਲ ਹੋ ਗਈ, ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ।
ਅੱਛਾ, ਪ੍ਰੈਗਨੈਂਟ ਹੋ ਗਈ ਸੀ ਕੁੜੀ।
ਪ੍ਰੈਗਨੈਂਟ ਹੋਣ ਤੋਂ ਬਾਅਦ ਕੁੜੀ ਨੇ ਜਦੋਂ ਅਬੋਰਸ਼ਨ ਲਈ ਜਾਂਦੇ ਹਸਪੀਟਲ ਦਾ ਉਹਨੇ ਦੱਸਿਆ ਕਿ ਇਹ ਬੰਦੇ ਨੇ ਸਾਡੇ ਨਾਲ ਇਦਾਂ ਕੀਤਾ। ਉਹ ਬੰਦੇ ਨੇ ਹਸਪੀਟਲ ਨੂੰ ਵੀ, ਜੋ ਵੀ ਡਾਕਟਰ ਸੀਗਾ, ਰਾਤ ਦੀ ਡਿਊਟੀ ਸੀ, ਦਿਨ ਦੀ ਡਿਊਟੀ ਸੀਗੀ, ਉਸ ਬੰਦੇ ਨੂੰ ਵੀ ਪੈਸੇ ਖਵਾਤੇ। ਪੈਸੇ ਖਵਾਉਣ ਤੋਂ ਬਾਅਦ ਜਦੋਂ ਕੁੜੀ ਦਾ ਅਬੋਰਸ਼ਨ ਹੋ ਜਾਂਦਾ, ਉਹ ਤੋਂ 2 ਦਿਨ ਬਾਅਦ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ, ਪੇਨ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ 2 ਦਿਨ ਬਾਅਦ ਹੀ ਕੁੜੀ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਉਸ ਡਾਕਟਰ ਨੇ ਤੇ ਪੁਲਿਸ ਨੇ, ਦੀਨਾਨਗਰ ਪੁਲਿਸ ਨੇ ਉਸ ਕੁੜੀ ਨੂੰ 376 ਦਾ ਲਾ ਦਿੱਤੀ ਕਿ ਬਲਾਤਕਾਰ ਤਾਂ ਸਾਬਿਤ ਕਰਤਾ ਕਿ ਬਲਾਤਕਾਰ ਹੋਇਆ।
FIR ਚ ਵੀ ਦਰਜ ਆ 376।
ਬਿਲਕੁਲ 376 ਤੇ ਇੱਕ ਧਾਰਾ ਹੋਰ ਲਾ ਦਿੱਤੀ ਗਈ 304/A ਕਿ ਉਹ ਐਕਸੀਡੈਂਟ ਕਿੱਥੇ ਹੋਇਆ, ਕੋਈ CCTV ਕੈਮਰੇ ਦੀ ਫੋਟੋ ਦਿਖਾਓ ਉਹਦੀ ਕੁੜੀ ਦੀ।
ਇਹ ਕੀ ਪੁਲਿਸ ਨੇ ਕੀ ਰਿਕਾਰਡ ਦਿੱਤਾ ਐਕਸੀਡੈਂਟ ਦੀ, ਕਿਵੇਂ ਧਾਰਾ ਲੱਗੀ?
ਦੇਖੋ ਕਿ ਉਹੀ ਤੁਹਾਨੂੰ ਦੱਸਦਾ ਕਿ ਮਿਲੀ ਭੁਗਤ ਹੈ ਪੁਲਿਸ ਦੀ।
ਤੁਹਾਡਾ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਮਸਲਾ?
ਕੋਰਟ 'ਚ ਪਹੁੰਚ ਚੁੱਕਿਆ।
ਕੱਲ੍ਹ ਨੂੰ ਕੋਰਟ ਨੇ ਵੀ ਸਵਾਲ ਕਰਨਾ ਕਿ ਐਕਸੀਡੈਂਟ ਹੋਇਆ, ਤੁਹਾਡਾ ਪ੍ਰੂਫ ਕੀ ਹੈ, ਕਿਵੇਂ ਹੋਇਆ?
ਕੁੜੀ ਕੋਰਟ 'ਚ ਪਹੁੰਚ ਚੁੱਕਿਆ ਆਲਰੇਡੀ। ਇਹ ਬੰਦਾ ਜਸ਼ਨ ਗਿੱਲ ਪੀਓ ਹੈ ਇਸ ਟਾਈਮ, ਉਸ ਕੋਰਟ ਤੋਂ ਪੀਓ ਹੈ। ਇਹਦਾ ਗੁਰਦਾਸਪੁਰ ਆਣਾ ਜਾਣਾ ਹੈਗਾ ਰੋਜ਼ ਦਾ, ਤੇ ਜੰਮੂ ਇਸ ਟਾਈਮ ਚਰਚ ਚਲਾਉਂਦਾ ਏ, ਉੱਥੇ ਜਾ ਕੇ ਲਾਈਵ ਸ਼ੋਅ ਕਰਦਾ ਤੇ ਇਦਾਂ ਦੀਆਂ ਗੱਲਾਂ। ਪੁਲਿਸ ਕਦੇ ਅਰੈਸਟ ਨਹੀਂ ਕਰ ਰਹੀ ਉਹਨੂੰ 2 ਸਾਲ।
ਕਾਰਨ ਕੀ ਹੈ ਜੀ, ਪੁਲਿਸ ਕਿਉਂ ਨਹੀਂ ਫੜ ਰਹੀ?
ਪੁਲਿਸ ਨੂੰ ਪੈਸਾ ਜਾ ਰਿਹਾ, ਪੁਲਿਸ ਕਿਉਂ ਅਰੈਸਟ ਕਰੇ?
ਕਿੰਨਾ ਕੁ ਟਾਈਮ ਪੁਲਿਸ ਪੈਸੇ ਤੇ ਚੱਲੂ? ਅੱਗੇ ਹਾਈ ਕੋਰਟ ਬੈਠਾ, ਸੁਪਰੀਮ ਕੋਰਟ ਬੈਠਾ, CBI ਬੈਠੀ ਹੈ।
2 ਸਾਲ ਦਾ ਦੇਖੋ, ਹੁਣ ਦੇਖੋ ਭਾਈ ਸਾਹਿਬ ਇਹ ਚੰਡੀਗੜ੍ਹ ਪਹੁੰਚੇ ਨੇ, ਹੁਣ ਆਉਣ ਵਾਲੇ 10 ਦਿਨਾਂ ਚ ਉਹਨੂੰ ਅਰੈਸਟ ਕਰਾ ਕੇ ਦਵਾਂਗੇ। ਅਰੈਸਟ 21 ਤੋਂ 22 ਸਾਲ ਏਜ ਸੀਗੀ ਕੁੜੀ ਦੀ।
ਕਿੰਨੀ ਉਮਰ ਸੀ ਉਹ ਬੱਚੀ ਦੀ? 21-22 ਸਾਲਾਂ ਦੀ ਕੁੜੀ ਆ ਜਿਹਦਾ ਬਲਾਤਕਾਰ ਹੈ।
21 22 ਸਾਲ ਕੋਲ।
ਕੀ ਨਾਮ ਦੱਸ ਰਹੇ ਹੋ ਤੁਸੀਂ? Pastor ਕੀ ਨਾਮ ਆ ਪਾਸਟਰ ਦਾ?
Jashan Gill pastor ਹੈ,
Jashan Gill pastor. ਇਹ ਰਹਿਣ ਵਾਲਾ ਗੁਰਦਾਸਪੁਰ ਦਾ?
ਗੁਰਦਾਸਪੁਰ ਦਾ ਰਹਿਣ ਵਾਲਾ ਜਸ਼ਨ ਗਿੱਲ।
ਤੇ ਇਹਨੂੰ ਸਾਰਾ ਪਤਾ ਵੀ ਆਹ ਚੀਜ਼ਾਂ ਘਟਨਾਵਾਂ ਹੋ ਗਈਆਂ, ਮੇਰੇ ਤੇ ਪਰਚੇ ਦਰਜ ਹੋ ਗਏ, ਪੀਓ ਹੋ ਗਿਆ ਕੋਰਟ ਤੋਂ।
ਸਭ ਕੁਝ ਪਤਾ, ਸਭ ਕੁਝ ਪਤਾ, A to Z ਇਹਨੂੰ ਪੁਲਿਸ ਨੇ ਦੱਸ ਚੁੱਕੀ ਹੈ। ਇਹਨੂੰ ਕਿਹਾ ਤੂੰ ਪੰਜਾਬ ਨਾ ਆਣਾ, ਤੂੰ ਘਰ ਰਾਤ ਨੂੰ ਆ। ਉਲਟਾ ਇਹ ਕਹਿੰਦੇ ਇਹਨੂੰ ਪੂਰਾ ਸਾਥ ਦੇ ਰਹੀ ਹੈ ਪੁਲਿਸ ਇਹਦੀ। ਮੈਂ ਮੀਡੀਆ ਸਾਹਮਣੇ ਬਹੁਤ ਪੁਲਿਸ ਦਾ ਅਧਿਕਾਰੀ
ਤੁਸੀਂ ਕਈ ਪੁਲਿਸ ਮੁਲਾਜ਼ਮਾਂ ਦੇ ਵੀ ਨਾਮ ਕਾਨਫਰੰਸ ਦੇ ਵਿੱਚ ਲਏ ਆ ਕਿ ਜਿਹੜੇ ਪੁਲਿਸ ਅਫਸਰ ਹੈਗੇ ਆ ਉਹ ਪਾਸਟਰ ਦੀ ਸਪੋਰਟ ਕਰ ਰਹੇ ਆ। ਇਹਦੇ ਕਿੰਨੀ ਕੁ ਸੱਚਾਈ ਲੋਕ ਪੁੱਛਣਗੇ, ਕੱਲ੍ਹ ਨੂੰ ਸਵਾਲ ਕਰਨਗੇ ਕਿ ਪੁਲਿਸ ਵਾਲੇ ਵੀ ਕਰਨਗੇ ਕਿ ਸਾਨੂੰ ਕਿਉਂ ਬਲੇਮ ਕਰਦੇ ਹੋ?
ਬਲੇਮ ਨਹੀਂ ਕਰ ਰਹੇ ਬਾਈ ਜੀ, 2 ਸਾਲ ਤੋਂ ਧੱਕੇ ਖਾ ਰਹੇ ਆ ਪੁਲਿਸ ਵਾਲਿਆਂ ਦੇ, ਬਲੇਮ ਨਹੀਂ ਕਰਦੇ, 2 ਸਾਲ ਤੋਂ ਧੱਕੇ ਖਾ ਰਿਹਾ ਬਾਪ ਕੁੜੀ ਦਾ। ਜੇ ਉਹਨਾਂ ਦੇ ਕਿਸੇ ਨਾਲ ਧੀਆਂ ਭੈਣਾਂ ਨਾਲ ਹੋਇਆ ਹੋਵੇ ਨਾ, ਫਿਰ ਬੰਦੇ ਨੂੰ ਪਤਾ ਲੱਗਦਾ ਕਿ ਆਹ ਗਲਤ ਹੈ ਜਾਂ ਸਹੀ ਹੈ, ਜਾਂ ਝੂਠ ਬੋਲੇ ਸੱਚ ਬੋਲੇ, ਫਿਰ ਪਤਾ ਲੱਗਦਾ ਇੱਥੇ ਆ ਕੇ। ਤੇ ਉਹ ਝੂਠ ਨਹੀਂ ਬੋਲਿਆ। 2 ਸਾਲ ਬਾਅਦ ਅੱਜ ਬੰਦੇ ਨੇ, ਚਲੋ ਮੈਂ ਨੰਬਰ ਦਿੱਤਾ ਸੀ ਬਲਜਿੰਦਰ ਪਾਸਟਰ ਬੰਦੇ ਨੇ ਮੇਰੇ ਨਾਲ ਸੰਪਰਕ ਕੀਤਾ, ਉਹ ਤੋਂ ਬਾਅਦ ਮੇਰੇ ਨਾਲ ਗੱਲਬਾਤ ਕਰਕੇ।
ਨਹੀਂ, ਹੁਣ ਜੇ ਅਸੀਂ ਵੀਡੀਓ ਦੇ ਵਿੱਚ ਉਹਨੂੰ ਕਾਲ ਕਰੀਏ, ਤੁਹਾਡੇ ਕੋਲ ਪਾਸਟਰ ਦਾ ਨੰਬਰ ਹੈ?
ਦੇਖੋ, ਪਾਸਟਰ ਦਾ ਨੰਬਰ ਤਾਂ ਬੰਦ ਆ ਰਿਹਾ, ਉਹ ਭਾਈ ਸਾਹਿਬ ਤੁਸੀਂ ਲੈ ਸਕਦੇ ਹੋ, ਨੰਬਰ ਬੰਦ ਹੈ। ਤੁਸੀਂ ਦੀਨਾਨਗਰ ਥਾਣੇ 'ਚ ਗੱਲ ਕਰੋ, ਨੰਬਰ ਦਿੰਦੇ SHO ਦਾ, ਸਿੱਧਾ ਉੱਥੇ ਗੱਲ ਕਰੋ ਤੁਸੀਂ ਵੀ ਆਹ ਕੰਮ ਕਿੱਦਾਂ ਦਾ ਕੇਸ ਹੈ, ਵੀ ਲਾਈਵ ਚੱਲ ਰਿਹਾ, ਵੀਡੀਓ ਚੱਲ ਰਹੀ, ਤੁਸੀਂ ਕੀ ਕੀਤਾ ਪੁਲਿਸ ਦਾ, ਕੀ ਕੀਤਾ ਮਾਮਲੇ ਦਾ।
ਅੱਛਾ, ਠੀਕ ਹੈ
ਦੇਖੋ ਨਾਲ ਦਿਨਾਂ ਦਿਨ ਉਹਨੂੰ ਅਰੈਸਟ ਕਰੇਗੀ ਪੁਲਿਸ, ਮੈਂ ਕਹਿੰਦਾ ਹੋ ਸਕੇ ਰਾਤ ਨੂੰ ਚੱਕ ਲਿਓ।
ਜੀ।
ਪੁਲਿਸ ਨੇ ਪਰਿਵਾਰ ਤੇ ਏਡਾ ਕੁ ਦਬਾਅ ਬਣਾ ਰੱਖਿਆ, ਬੰਦਿਆਂ ਨੇ ਗੁਰਦਾਸਪੁਰ ਆਪਣਾ ਘਰ ਵੇਚ ਕੇ ਅੰਮ੍ਰਿਤਸਰ ਚਲੇ ਗਏ।
ਜਿਹੜੀ ਕੁੜੀ ਦਾ ਬਲਾਤਕਾਰ ਹੋਇਆ ਉਹਦੀ ਫੈਮਿਲੀ ਨੂੰ ਮਤਲਬ ਕਿ ਉੱਥੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਬਾਈ ਜੀ ਬਹੁਤ ਤੰਗ ਪਰੇਸ਼ਾਨ ਕੀਤਾ ਗੁਰਦਾਸਪੁਰ, ਤੇ ਉਹ ਉੱਥੋਂ ਦਾ ਘਰ ਵੇਚ ਕੇ ਅੱਜ ਅੰਮ੍ਰਿਤਸਰ ਚਲੇ ਗਏ ਨੇ। ਅੰਮ੍ਰਿਤਸਰ ਜਾ ਕੇ ਘਰ ਤੋਂ ਬੇਘਰ ਕਰਦੇ ਤੇ ਬੰਦਾ ਰਿਕਸ਼ਾ ਚਲਾ ਰਿਹਾ, ਈ ਰਿਕਸ਼ਾ ਚਲਾ ਰਿਹਾ ਅੰਮ੍ਰਿਤਸਰ।
ਅੱਛਾ ਜੀ।
ਕੁੜੀ ਦਾ ਛੋਟਾ ਭਰਾ ਪਲੱਸ 2 ਦੇ ਐਗਜ਼ਾਮ ਦੇ ਰਿਹਾ ਇਸ ਟਾਈਮ। ਦੱਸੋ ਉੱਥੋਂ ਦੀ ਪੁਲਿਸ ਨੂੰ ਸ਼ਰਮ ਚਾਹੀਦੀ ਦੀਨਾ ਨਗਰ ਦੀ ਨੂੰ ਕਿ ਘਰ ਤੋਂ ਬੇਘਰ ਕਰ ਦਿੱਤਾ। ਤੁਹਾਨੂੰ
ਕਿੰਨੇ ਪੁਲਿਸ ਮੁਲਾਜ਼ਮ ਇਨਵੋਲਵ ਆ ਜਿਹੜੇ
8-10 ਬੰਦੇ ਇਨਵੋਲਵਮੈਂਟ ਕਰ ਰਹੇ ਨੇ ਇਸ ਟਾਈਮ, ਪਾਸਟਰ ਦੀ ਸਪੋਰਟ ਕਰ ਰਹੇ ਨੇ ਕਿ ਅਰੈਸਟ ਨਾ ਹੋਵੇ।
ਪਾਸਟਰ ਦੀ?
ਉਲਟਾ ਇਹਨੂੰ ਇਹ ਦਬਾਅ ਪਾਇਆ ਜਾ ਰਿਹਾ ਕਿ ਤੂੰ ਫੈਸਲਾ ਕਰ ਲੈ, ਐਫੀਡੇਵਿਟ ਦੇ ਦਬਾਅ ਤੇ, ਨਹੀਂ ਤਾਂ ਤੇਰਾ ਕਾਊਂਟਰ ਕਰਾਂਗੇ, ਨਹੀਂ ਚਿੱਟੇ ਦੇ ਕੇਸ ਤੈਨੂੰ ਅੰਦਰ ਵਾੜਾਂਗੇ, ਤੇਰੇ ਮੁੰਡੇ ਨੂੰ ਤੇ ਤੈਨੂੰ ਤੇਰਾ।
ਅੱਛਾ, ਕੁੜੀ ਦੇ ਫਾਦਰ ਨੂੰ, ਫੈਮਿਲੀਜ਼ ਨੂੰ ਧਮਕੀ ਆ ਪੁਲਿਸ ਵਾਲੇ ਦੇ ਰਹੇ ਨੇ।
ਬਿਲਕੁਲ ਬਿਲਕੁਲ, ਪੁਲਿਸ ਵਾਲੇ ਦੇ ਰਹੇ ਨੇ ਕਿ ਤੈਨੂੰ ਚਿੱਟੇ ਦੇ ਕੇਸ 'ਚ ਜੇ ਤੂੰ ਸਾਨੂੰ ਪੁਲਿਸ ਜੰਮੂ ਲੈ ਕੇ ਜਾਏਗਾ, ਤੈਨੂੰ ਜੰਮੂ ਤੈਨੂੰ ਕਾਊਂਟਰ ਕਰਾਵਾਂਗੇ ਤੇਰਾ।
ਅੱਛਾ ਜੀ
ਦੇਖੋ ਪੁਲਿਸ ਦੀ ਵਰਡਿੰਗ ਹੈ, ਪੁਲਿਸ ਕਹਿ ਰਹੀ ਹੈ ਦੀਨਾ ਨਗਰ ਦੀ। ਤੁਸੀਂ ਨੰਬਰ ਮੈਂ ਸ਼ੇਅਰ ਕਰੂੰਗਾ ਸਰ, ਡਾਇਰੈਕਟ ਤੁਸੀਂ ਪੁੱਛੋ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ, ਕਿਉਂ ਨਹੀਂ ਕਾਰਵਾਈ ਕੀਤੀ, 2 ਸਾਲ ਹੋ ਗਏ ਤੁਸੀਂ ਅਰੈਸਟ ਕਿਉਂ ਨਹੀਂ ਕੀਤਾ ਬੰਦਾ, ਤੁਹਾਨੂੰ ਜਦ ਕਿ ਪਤਾ ਰਾਤ ਤਕਰੀਬਨ 1 ਸਾਲ ਹੋ ਗਿਆ ਪਿਓ ਨੂੰ।
ਜੀ। ਕਿੰਨੇ ਟਾਈਮ ਤੋਂ ਪੀਓ ਆ ਜੀ ਕੋਰਟ ਤੋਂ? 1 ਸਾਲ ਪੀਓ ਆ ਤੇ ਹਲੇ ਤੱਕ ਪੁਲਿਸ ਦੇ ਹੱਥ ਨਹੀਂ ਆਇਆ।
ਹੱਥ ਨਹੀਂ ਆਇਆ ਬ੍ਰਦਰ, ਹੱਥ ਤਾਂ ਰੋਜ਼ ਉਹਦੇ ਸਾਹਮਣੇ ਗੱਲ ਕਰਦਾ ਪੁਲਿਸ ਨਾਲ, ਉਹ ਪੁਲਿਸ ਨਾਲ ਗੱਲ ਕਰਦਾ, ਉਹਨੂੰ ਪਤਾ ਜਦੋਂ ਰਾਤ ਦਾ ਘਰ ਆਣਾ ਜਾਣਾ ਪੁਲਿਸ ਨੂੰ ਪਤਾ ਹੀ ਹੁੰਦਾ ਬਾਈ ਜੀ, ਪੁਲਿਸ ਕੀ ਨਹੀਂ ਕਰ ਸਕਦੀ।
ਅੱਛਾ, ਅੱਜ ਪ੍ਰੈਸ ਕਾਨਫਰੰਸ ਕੀਤੀ ਆ ਜਿਹਦੇ ਵਿੱਚ ਤੁਸੀਂ ਕੁੜੀ ਦੇ ਫਾਦਰ ਸਾਹਿਬ ਵੀ ਸੀ। ਹੁਣ ਕੀ ਲੱਗਦਾ ਕਿ ਪੁਲਿਸ ਐਡੇ ਵੱਡੀ ਕਾਨਫਰੰਸ ਦੇਖ ਕੇ ਸਾਰੇ ਮੀਡੀਆ ਤੇ ਇਹ ਖਬਰ ਚੱਲੇਗੀ ਕਿ ਕੀ ਲੱਗਦਾ ਕਿ ਪੁਲਿਸ ਨੂੰ ਹੁਣ ਮਜਬੂਰੀ ਬਣੇਗੀ, ਪੁਲਿਸ ਨੂੰ ਫੜਨਾ ਪਏਗਾ?
ਭਾਈ ਮਜਬੂਰੀ ਨਹੀਂ, ਫੜਨਾ ਪੈਣਾ ਉਹਨੂੰ, ਮਜਬੂਰ ਪੁਲਿਸ ਧੱਕਾ ਨਹੀਂ ਕੀਤਾ ਸੀ ਪੁਲਿਸ ਨਾਲ, ਪੁਲਿਸ ਨੂੰ ਫੜਨਾ ਪੈਣਾ। ਇੱਕ ਮੁਜਰਮ ਹੈ ਜਿਹਨੇ ਬਲਾਤਕਾਰ ਕੀਤਾ, ਜਸ਼ਨ ਗਿੱਲ ਨੇ, ਮੁਜਰਮ ਹੈ, ਉਹਨੂੰ ਫੜਨਾ ਪੈਣਾ।
ਜੀ।
ਨਹੀਂ ਫੜਿਆ ਅਸੀਂ CBI ਤੋਂ ਜਾਂਚ ਕਰਾਵਾਂਗੇ, CBI ਤੋਂ ਉੱਪਰ ਵੀ ਬੈਠੀ ਹੈ, ਉਹ ਤੋਂ ਜਾਂਚ ਕਰਾਵਾਂਗੇ ਅਸੀਂ। ਆਉਣ ਵਾਲੇ 10 ਤੋਂ 12 ਦਿਨ ਚ ਸਭ ਕੁਝ ਉਹ ਬੰਦਾ ਅਰੈਸਟ ਹੋਊਗਾ, ਉਸ ਪਰਮਾਤਮਾ ਤੇ ਸਾਨੂੰ ਭਰੋਸਾ ਹੈ, ਉਹ ਅਰੈਸਟ ਜ਼ਰੂਰ ਹੋਊਗਾ।
ਅਸੀਂ ਅੱਗੇ ਵਾਲਾ ਹੋਰ ਰਾਹ ਦੇਖਾਂਗੇ, ਉਹਨੂੰ ਪੁਲਿਸ ਦੇ ਸੰਪਰਕ ਕਰਾਂਗੇ ਵੀ ਦੱਸੋ ਤੁਸੀਂ ਅਰੈਸਟ ਕਿਉਂ। ਇਸ ਟਾਈਮ ਦਿੱਲੀ ਬੈਠਾ, ਕਿੱਥੇ ਭੱਜੇਗਾ? ਭੱਜ ਲਿਆ, ਐਲਓਸੀ ਜਾਰੀ ਕਰਾਵਾਂਗੇ, ਚੱਲ ਕਿੱਥੇ ਭੱਜਦਾ।
ਤੁਹਾਨੂੰ ਮਤਲਬ ਕਿ ਉਹ ਬੰਦੇ ਦਾ ਪਤਾ ਹੁੰਦਾ ਥੋੜੀ ਮੂਵਮੈਂਟ ਦਾ ਕਿ ਕਿੱਥੇ ਹੈ ਕਿੱਥੇ ਨਹੀਂ ਹੈ।
ਬਾਈ ਜੀ, ਪੁਲਿਸ ਨੂੰ ਦੱਸ ਚੁੱਕੇ 2 ਸਾਲ ਤੋਂ ਹੀ, ਅੱਜ ਘਰ ਹੈ ਬੰਦਾ, ਤੁਸੀਂ ਅਰੈਸਟ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਤੁਸੀਂ ਕੌਣ ਕਹਿਣ ਵਾਲੇ? ਤੁਹਾਡਾ ਕੰਮ ਖਤਮ ਹੈ, ਪਰਚਾ ਹੋ ਗਿਆ, ਪੀ ਹੋ ਗਿਆ।
ਇਹ ਪੁਲਿਸ ਦੀ ਵਰਡਿੰਗ ਆ।
ਬਿਲਕੁਲ, ਦੀਨਾਨਗਰ ਪੁਲਿਸ ਦੀ, ਦੀਨਾਨਗਰ। ਤੁਸੀਂ ਨੰਬਰ ਲਓ, ਸਿੱਧਾ ਗੱਲ ਕਰੋ ਉਹਨਾਂ ਨਾਲ, ਪੁੱਛੋ ਉਹਨਾਂ ਨੂੰ ਕਿ ਤੁਸੀਂ ਅਰੈਸਟ ਕਿਉਂ ਨਹੀਂ ਕੀਤਾ, ਬੰਦਾ ਪੀਓ ਹੈ। ਮੈਂ ਨੰਬਰ ਦਊਂਗਾ ਇੰਸਪੈਕਟਰ ਸਾਹਿਬ ਦਾ, ਤੁਸੀਂ ਗੱਲ ਕਰਿਓ।
ਠੀਕ ਹੈ ਜੀ। ਕੀ ਨਾਮ ਆ ਉਹਨਾਂ ਦਾ?
ਜਿਹੜੇ ਹੁਣ ਇਸ ਟਾਈਮ ਨਾਮ ਮੇਰੇ ਲਿਖਿਆ ਹੋਣਾ, ਨਹੀਂ ਨਹੀਂ, ਨਾਮ ਲਿਖਿਆ ਹੋਊਗਾ ਮੇਰੇ, ਸੀਗਾ ਇੱਥੇ ਵੀ ਹੋਊਗਾ, ਦੇਖ ਲੈਂਦੇ ਹਾਂ।
ਚਲੋ ਕੋਈ ਗੱਲ
ਚਲ ਤੁਸੀਂ ਬਾਅਦ ਸ਼ੇਅਰ ਕਰ ਦਿੰਦਾ ਹਨਾ, ਹੈਗਾ ਹੀ ਇਹਨਾਂ ਨੂੰ ਫੜੋ।
ਕੋਈ ਗੱਲ ਨਹੀਂ। ਕੀ ਨਾਮ ਹੈ ਜੀ ਇਹਨਾਂ ਦੇ?
ਜਿਹੜਾ ਥਾਣਾ ਮੁਨਸੀ ਉਹਦਾ ਸਨੀ ਨਾਂ ਹੈ, ਸਨੀ ਬੈਂਸ ਥਾਣਾ ਮੁਨਸੀ, ਤੇ ਅਮਰੀਤ ਰੰਧਾਵਾ ਐਸਐਚਓ ਜਿਹੜਾ ਹੁਣ ਇਸ ਟਾਈਮ ਹੈ, ਜਿਹੜਾ 2023 ਚ ਸੀਗਾ ਜਤਿੰਦਰ ਸਿੰਘ ਐਸਐਚਓ ਦੀਨਾਨਗਰ, ਇਹ ਉਸ ਟਾਈਮ ਸੀਗਾ।
ਠੀਕ ਹੈ, ਠੀਕ ਹੈ।
ਰਵਿੰਦਰ ਕੁਮਾਰ ਏਐਸਆਈ ਬਰਿਆਲ ਚੌਂਕੀ, ਇਹ ਵੀ ਉੱਥੋਂ ਦਾ ਹੀ ਸੀ ਉਸ ਟਾਈਮ, ਜਿਹੜਾ ਸਪੋਰਟ ਕਰਦਾ ਵੀ, ਹੁਣ ਵੀ ਸਪੋਰਟ ਕਰਦੇ ਇਹਨੂੰ, ਦਬਕੇ ਮਾਰੇ ਜਾਂਦੇ। ਕ੍ਰਾਈਮ ਬ੍ਰਾਂਚ ਦਾ ਡੀਐਸਪੀ, ਉਹ ਵੀ ਦਬਕੇ ਮਾਰਦਾ ਨੇ। ਐਸਪੀ ਜਿਹੜਾ ਉੱਥੇ ਲੱਗਿਆ ਜੰਮੂ ਕਸ਼ਮੀਰ ਚ, ਜੰਮੂ ਚ ਲੱਗਿਆ, ਸੌਰੀ ਕਸ਼ਮੀਰ ਨਹੀਂ ਜੰਮੂ ਲੱਗਾ, ਉਹ ਵੀ ਦਬਕੇ ਮਾਰਦੇ ਇਹਨਾਂ ਨੂੰ।
ਕੀ ਲੱਗਦਾ ਇੱਕ ਪਾਸਟਰ ਜਿਹਦਾ ਤੁਸੀਂ ਨਾਮ ਲੈ ਰਹੇ ਹੋ, ਉਹਦੀ ਇੰਨੀ ਪਾਵਰ ਹੈ ਕਿ ਜਿਹੜੇ ਅਫਸਰ ਉਹਦੀ ਸਪੋਰਟ ਤੇ ਉਤਰੇ ਹੋਏ?
ਬਾਈ ਜੀ, ਪੈਸੇ ਦੀ ਸਪੋਰਟ ਹੈ ਸਾਰੀ, ਜਾਂ ਵੋਟ ਬੈਂਕਿੰਗ ਕਹਿ ਸਕਦੇ ਆ, ਪੈਸੇ ਦੀ ਸਪੋਰਟ ਹੈ, ਵੋਟ ਬੈਂਕਿੰਗ ਕਹਿ ਸਕਦੇ ਆ, ਪੈਸੇ ਨਾਲ ਕੁਝ ਵੀ ਕਰ ਸਕਦੇ ਹੋ। ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਮੇਰਾ ਪੁਲਿਸ ਕੁਝ ਕਰ ਹੀ ਨਹੀਂ ਸਕਦੀ। ਵਾਕਈ ਨਹੀਂ ਕਰ, 2 ਸਾਲਾਂ 'ਚ ਨਹੀਂ ਕੀਤਾ, ਹੁਣ ਕਿਤੇ, ਪਰ ਹੁਣ ਕਰਕੇ ਦਿਖਾਵਾਂਗੇ। ਬਲਜਿੰਦਰ ਵਰਗੇ ਪਾਸਟਰ ਜਿਹੜੇ ਮਗਰਮੱਛ ਸੀਗੇ, ਉਹ ਜੇਲ੍ਹ ਪੇ ਤੇ ਆਈ ਹੈ, ਕਿਹੜੇ ਬਾਗ ਦੀ ਮੂਲੀ ਹੈ, ਛੋਟੀ ਜਿਹੀ ਹੈ ਤੇ ਗੱਲ। ਹੁਣ ਇਸੇ ਕੇਸ ਦੇ ਪਿੱਛੇ ਆ, ਹੁਣ 10 ਦਿਨ ਨਾਲ 10 ਤੋਂ 12 ਦਿਨ ਚ ਜਿੱਦਣ ਅਰੈਸਟ ਕੋ ਤੁਹਾਨੂੰ ਪਤਾ ਲੱਗ ਜਾ।
ਕਿੰਨਾ ਟਾਈਮ ਹੁਣ ਇਨਸਾਫ ਦੀ ਖਾਤਰ ਤੁਸੀਂ ਡਟ ਕੇ ਪਰਿਵਾਰ ਨਾਲ ਖੜੇ ਰਹੋਗੇ ਤੇ ਲੜਦੇ ਰਹੋਗੇ?
ਬਾਈ, ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਉਦੋਂ ਤੱਕ ਨਾਲ ਖੜੇ ਆ, ਜਦੋਂ ਤੱਕ ਸਾਹ ਚੱਲਦਾ ਉਦੋਂ ਤੱਕ ਖੜਾ ਰਵਾਂਗੇ। ਇਹ ਨਹੀਂ ਕਿ ਪਿੱਛੇ ਹਟ ਜਾਂਗੇ, ਪ੍ਰੈਸ ਕਰਤੀ ਕੱਲ ਪਿੱਛੇ ਹਟ ਦਾਂਗੇ, ਜਦੋਂ ਮਰਜ਼ੀ ਮੇਰੇ ਲਿੰਕ।
ਕੱਲ੍ਹ ਨੂੰ ਕੋਈ ਤੁਹਾਨੂੰ ਵੀ ਧਮਕੀ ਥ੍ਰੈਟ ਆ ਸਕਦਾ ਕਿ ਤੁਸੀਂ
ਉਹ ਬ੍ਰਦਰ, ਇਹਨਾਂ ਦਾ ਤਾਂ ਕੰਮ ਧਮਕੀਆਂ ਦੇਣਾ ਯਾਰ। ਗੱਲ ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ ਕਿੰਨੇ ਫੋਨ ਆਉਂਦੇ, ਮੇਰਾ ਫੋਨ ਭਰਿਆ। ਮੈਂ ਕਿਹਾ ਯਾਰ ਤੁਸੀਂ ਕੰਮ ਕਰੋ, ਆਪਣਾ ਕੰਮ ਕਰੋ, ਮੈਨੂੰ ਕੰਮ ਕਰਨ ਦਿਓ।
ਮਤਲਬ ਕਿ ਤੁਹਾਨੂੰ ਆ ਰਹੇ ਆ
ਰੋਜ਼ ਆਉਂਦੇ ਨੇ, ਰੋਜ਼ ਸਵੇਰ ਤੋਂ 4 ਤੋਂ 5 ਫੋਨ ਆਉਣੇ ਸ਼ੁਰੂ ਹੋ ਜਾਂਦੇ ਇਹਨਾਂ ਦੇ, ਬਾਈ ਤੂੰ ਏਦਾਂ। ਮੈਂ ਕਿਹਾ ਬਾਈ ਮੈਂ ਕ੍ਰਿਸਚਨ ਧਰਮ ਦਾ ਮਾੜਾ ਕਿਹਾ ਹੀ ਨਹੀਂ, ਮੈਂ ਉਹ ਬੰਦਾ ਗਲਤ ਬੋਲਿਆ ਮੈਂ।
ਜੀ। ਧਰਮ ਕੋਈ ਵੀ ਨਹੀਂ ਮਾੜਾ ਹੁੰਦਾ, ਪਰ ਬੰਦੇ ਮਾੜੇ ਆਏ
ਧਰਮ ਦਾ ਬਾਈ ਕੋਈ ਵੀ ਨਹੀਂ ਮਾੜਾ। ਔਰ ਦੂਜੀ ਗੱਲ ਇਹ ਕਹਿੰਦੇ ਤੂੰ ਕ੍ਰਿਸਚਨ ਧਰਮ ਨੂੰ ਟਾਰਗੇਟ, ਮੈਂ ਕਿਹਾ ਬਿਲਕੁਲ ਨਹੀਂ ਕਰਦਾ। ਮੈਂ ਕਿਹਾ ਦੱਸੋ ਸਿੱਖ ਧਰਮ 'ਚ ਕੋਈ ਗਲਤ ਕਰ ਉਹਦੇ ਨਾਲ ਖੜਾਂਗੇ, ਹਿੰਦੂ 'ਚ ਕਰਦਾ ਉਹਦੇ ਨਾਲ ਖੜਾਂਗੇ, ਮੁਸਲਿਮ 'ਚ ਕਰਦਾ ਉਹ 'ਚ ਖੜਾਂਗੇ, ਜੈਨ 'ਚ ਕਰਦਾ ਉਹ 'ਚ ਖੜਾਂਗੇ।
ਜੀ। ਜੀ,
ਮੈਂ ਇਹ ਨਹੀਂ ਕਿ ਟਾਰਗੇਟ ਨਹੀਂ ਕਰਦਾ। ਹੁਣ ਮੈਨੂੰ ਆਪ ਹੈਲਪ ਲਈ ਫੋਨ, ਮੈਂ ਕੀ ਕਰਾਂ ਦੱਸੋ?
ਤੁਸੀਂ ਹੈਲਪ ਕਰ ਰਹੇ ਹੋ।
ਬਿਲਕੁਲ ਕਰਾਂਗੇ ਜੀ, ਆਪਾਂ ਕੋਈ ਪੈਸਾ ਨਹੀਂ ਲਿੱਤਾ, ਸਿਰਫ ਨਾਲ ਖੜੇ ਸਾਡੀ ਵਕੀਲ ਲੀਗਲ ਟੀਮ ਸਾਰੀ ਕਰਾਂਗੇ।
ਜਾਂਦੇ ਜਾਂਦੇ ਕੀ ਸੰਦੇਸ਼ ਦੇਣਾ?
ਸੰਦੇਸ਼ ਮੈਂ ਹੀ ਦੇਣਾ ਚਾਹੁੰਦਾ, ਕ੍ਰਿਸਚਨ ਧਰਮ ਦੇਖੋ ਮਾੜਾ ਨਹੀਂ ਹੈ, ਬਹੁਤ ਵੱਡਾ ਧਰਮ ਹੈ। ਤੇ ਦੂਜੀ ਗੱਲ ਪ੍ਰੇਅਰ ਕਰਨੀ ਹੈ, ਡੇਰੇ ਬਾਅਦ ਮਗਰ ਪਿੱਛੇ ਨਾ ਲੱਗੋ ਚਰਚਾਂ ਦੇ, ਤੇ ਚਰਚ 'ਚ ਜਾਓ ਆਪਣੀ, ਤੁਸੀਂ ਪ੍ਰੇਅਰ ਕਰੋ ਸੰਡੇ ਵਾਲੇ ਦਿਨ, ਬਹੁਤ ਵਧੀਆ ਧਰਮ ਹੈ। ਘਰੇ ਬਹਿ ਕਰੋ ਆਪਣੀ ਧੀਆਂ ਭੈਣਾਂ ਨੂੰ ਇਹਦੇ ਏਦਾਂ ਦੇ ਪਾਸਟਰਾਂ ਤੋਂ, ਬਲਜਿੰਦਰ ਵਰਗੇ ਪਾਸਟਰ ਹੋਏ, ਜਸ਼ਨ ਗਿੱਲ ਵਰਗੇ ਪਾਸਟਰ ਨੂੰ ਬਚਾ ਕੇ ਰੱਖੋ। ਮੈਂ ਇਹੀ ਕਹਿਣਾ ਚਾਹੁੰਦਾ। ਬਾਕੀ ਆਪਣਾ ਮੈਂ ਮੋਬਾਈਲ ਨੰਬਰ ਦੇਣਾ ਚਾਹੁੰਦਾ, 6284137982 ਇਹ ਮੇਰਾ ਮੋਬਾਈਲ ਨੰਬਰ ਹੈ। ਕਿਸੇ ਨੂੰ ਵੀ ਮੇਰੀ ਲੋੜ ਹੋਵੇ ਮੈਂ ਉਹਦੀ ਸੇਵਾ 'ਚ ਹਾਜ਼ਰ ਹੋਵਾਂਗਾ।
ਠੀਕ ਹੈ, ਧੰਨਵਾਦ ਜੀ। ਸੋ ਇਹ ਮਸਲਾ ਬੜਾ ਗੰਭੀਰ ਆ ਕਿ ਇੱਕ 22 ਸਾਲਾਂ ਦੀ ਕੁੜੀ ਦਾ ਇੱਕ ਪਾਸਟਰ ਨੇ ਰੇਪ ਕੀਤਾ। ਮਾਮਲਾ ਵੀ ਦਰਜ ਹੋਇਆ, 376 ਵੀ ਲੱਗੀ, ਪਰ ਪੁਲਿਸ ਨਹੀਂ ਫੜ ਰਹੀ। ਕੋਰਟ ਤੋਂ ਪੀਓ ਦੇ ਵੀ ਆਰਡਰ ਆ। ਹੁਣ ਦੇਖਦੇ ਆ ਅਗਲੀ ਕਾਰਵਾਈ ਕੀ ਹੁੰਦੀ ਹੈ ਇਸ ਮਾਮਲੇ ਦੇ ਵਿੱਚ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ ਜੀ।